ਸਾਰੇ ਇਕੱਠੇ ਹੋਏ ਆ। ਇਹਦੇ ਵਿੱਚ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਉਹ ਅਸੀਂ ਵੀ ਪਿਛਲੇ ਇੱਕ ਮਹੀਨੇ ਤੋਂ ਉਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਆ। ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਦਾ ਪ੍ਰਚਾਰ ਕੀਤਾ, ਲੋਕਾਂ ਦੇ ਨਾਲ ਮਿਲੇ ਆ। ਜੋ ਚਿੱਟਾ ਪਿਛਲੇ ਵੀ ਵੀਹ ਗ੍ਰਾਮ ਪੰਚਾਇਤਾਂ ਦੇ ਸਾਡੇ ਸਰਪੰਚ ਸਾਹਿਬਾਨ ਆਏ ਨੇ, ਨਾਲ ਪੰਚ ਸਾਹਿਬਾਨ ਆਏ ਨੇ, ਤੇ ਉਹ ਜਿਹੜੇ ਮਤਾ ਪਾ ਕੇ ਲੈ ਕੇ ਆਏ ਆ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਮਤਾ ਮੇਰੇ ਰਾਹੀਂ ਦੇਣਾ ਚਾਹੁੰਦੇ ਆ, ਕਿਉਂਕਿ ਵੀ ਸਾਡਾ ਪਿੰਡ ਆ ਜਿਹੜਾ ਚਿੱਟਾ ਜੋ ਨਸ਼ਾ ਮੁਕਤ ਘੋਸ਼ਿਤ ਕੀਤਾ ਜਾਵੇ। ਇਹਦੇ ਬਾਰੇ ਅੱਜ ਤੁਸੀਂ ਵੀ ਆਏ ਹੋ, ਤੁਹਾਡਾ ਧੰਨਵਾਦ, ਟਾਈਮ ਤੋਂ ਟਾਈਮ ਕੱਢ ਕੇ ਸਾਡੇ ਲਈ ਆਏ ਹੋ। ਤੇ ਇਹ ਜੇ ਆਪਾਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਰਾਹੀਂ ਜੇ ਪੰਜਾਬ ਦੇ ਵਿੱਚ ਇੱਥੋਂ ਮੈਸੇਜ ਜਾਵੇ ਵੀ ਇੰਨਾ ਜ਼ਿਆਦਾ ਭਰਪੂਰ ਹੁੰਗਾਰਾ ਮਿਲ ਰਿਹਾ ਯੁੱਧ ਨਸ਼ਾ ਵਿਰੁੱਧ, ਤੇ ਪੰਜਾਬ ਦੇ ਵਿੱਚ ਸਾਰੇ ਪੰਜਾਬੀ ਵੀ ਕੋਸ਼ਿਸ਼ ਕਰਨਗੇ। ਇੱਕ ਮੈਂ ਹੋਰ ਦੱਸ ਦੇਵਾਂ, ਸਾਡੀਆਂ ਸਾਰੀਆਂ ਮੇਰੇ ਹਲਕੇ ਦੀਆਂ, ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਦੀਆਂ ਗ੍ਰਾਮ ਪੰਚਾਇਤਾਂ ਨੇ ਇੱਕ ਮਤਾ ਪਾਤਾ ਵੀ ਜਿਹੜਾ ਸਮਗਲਰ ਤਸਕਰ ਜਿਹੜੇ ਪਿੰਡੋਂ ਫੜਿਆ ਹੋਇਆ, ਜੋ ਉਸ ਪਿੰਡ ਦਾ ਕੋਈ ਕਰ ਰਿਹਾ ਨਸ਼ਾ ਚਿੱਟਾ ਵੇਚ ਰਿਹਾ, ਉਹਨੂੰ ਪਰਚਾ ਦੇ ਕੇ ਜੇਲ੍ਹ ਭੇਜਦੇ ਆ, ਅੱਗੇ ਉਹਦੀ ਜ਼ਮਾਨਤ ਲੈ ਲੈਂਦੇ ਸੀ। ਜ਼ਮਾਨਤ ਆ ਜਿਹੜੀ ਉਹ ਪੰਚਾਇਤਾਂ ਨੇ ਮਤਾ ਪਾਤਾ, ਪਿੰਡ ਦੇ ਵਿੱਚੋਂ ਕੋਈ ਵੀ ਉਹਦੀ ਬੰਦੇ ਦੀ ਜ਼ਮਾਨਤ ਨਹੀਂ ਲਊਗਾ। ਜੇ ਜ਼ਮਾਨਤ ਲਊਗਾ ਤਾਂ ਉਹਦੇ ਨਾਲ ਸਾਡਾ ਜਿਹੜਾ ਬੋਲਬਾਲਾ, ਜਾਣੀ ਕਿ ਜਿਵੇਂ ਪੁਰਾਣੀ ਗੱਲ ਕਹਿੰਦੇ ਭਾਂਡਾ ਤਿਆਗਿਆ ਜਾਊਗਾ, ਉਹਦੇ ਨਾਲ ਬੋਲਬਾਲਾ ਬੰਦ ਹੋਊਗਾ। ਦੁਕਾਨਦਾਰ ਆ ਜਿਹੜੇ ਉਹਨੂੰ ਉਹਨੂੰ ਸੌਦਾ ਪੱਤਾ ਦੇਣਾ ਬੰਦ ਕਰ ਦੇਣਗੇ। ਇਸ ਤਰ੍ਹਾਂ ਇਹ ਵੀ ਮਤਾ ਪਾਸ ਕੀਤਾ। ਤੇ ਬਾਕੀ ਇੱਕ ਹੋਰ, ਜਿਹੜੇ ਬੱਚੇ ਇਸ ਦਲਦਲ ਦੇ ਵਿੱਚ ਫਸੇ ਆ, ਚਿੱਟੇ ਰੂਪੀ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਆ, ਉਹ ਇੱਕ ਦੋ ਪਿੰਡਾਂ ਦੇ ਵਿੱਚ ਤਾਂ ਸਾਡੇ ਕੋਲੇ ਮਾਪੇ ਆ ਗਏ, ਉਹ ਆ ਕੇ ਕਹਿੰਦੇ ਵੀ ਸਾਡਾ ਬੱਚਾ ਸਾਂਭੋ ਤੇ ਇਹਨੂੰ ਜਿਹੜਾ ਹੈਗਾ ਚਿੱਟੇ ਵਰਗਾ ਜਿਹੜਾ ਨਸ਼ਾ ਇਹਨੂੰ ਰਹਿਤ ਕਰਕੇ। ਅਸੀਂ ਜਿਵੇਂ ਪੀਪਲੀ ਸਾਡੇ ਲੱਖਾ ਸਰਪੰਚ ਜੀ ਬੈਠੇ ਆ, ਬਲਵਿੰਦਰ ਸਿੰਘ ਲੱਖਾ, ਇੱਥੋਂ ਦੋ ਮੁੰਡੇ ਸੀਗੇ, ਸਿਰਫ ਦੋ ਮੁੰਡੇ, ਦੋ ਤੋਂ ਵੀ ਚਾਰ ਨਾ ਬਣਨ, ਉਹ ਦੋ ਮੁੰਡੇ ਐਡਮਿਟ ਕਰਾਏ ਆ, ਉੱਥੋਂ ਠੀਕ ਹੋ ਕੇ ਆ ਗਿਆ। ਥੋੜ੍ਹੀ ਜਿਹੀ ਉੱਤੇ ਨਿਗਰਾਨੀ ਰੱਖੀ ਜਾ ਰਹੀ ਆ। ਉਹ ਆਪ ਖੁਸ਼ ਆ। ਜਦੋਂ ਬੰਦੇ ਦਾ ਕਹਿੰਦੇ ਮਨਜੀਤ ਤੇ ਜਗਜੀਤ। ਅੱਜ ਫੂਲ ਆ ਸਾਡਾ ਟਾਊਨ, ਫੂਲ ਟਾਊਨ ਦੇ ਵਿੱਚ ਸਾਡੇ ਚੇਅਰਮੈਨ ਮਾਰਕੀਟ ਕਮੇਟੀ ਦਰਸ਼ਨ ਸੋਹੀ ਜੀ, ਉਹਦੇ ਪਿੰਡੋਂ ਮੈਂ ਪ੍ਰੋਗਰਾਮ ਕਰਨ ਗਿਆ ਸੀ ਇਹੀ ਯੁੱਧ ਨਸ਼ਾ ਵਿਰੁੱਧ। ਸਾਡੇ ਕੋਲੇ ਮੁੰਡੇ ਆਪ ਆਏ ਚੱਲ ਕੇ, ਕਹਿੰਦੇ ਅਸੀਂ ਜੀ ਕਬੱਡੀ ਖੇਡਣ ਲੱਗੇ, ਪਹਿਲਾਂ ਅਸੀਂ ਇਹਦੇ ਡਰੱਗ ਲੈਣ ਲੱਗੇ, ਆਦੀ ਹੋ ਗਏ ਸੀ। ਉਹ ਮੁੰਡੇ ਆਪ ਚੱਲ ਕੇ ਆਏ, ਅੱਜ ਕਬੱਡੀ ਖੇਡ ਰਹੇ ਆ। ਕਿਉਂਕਿ ਇਹ ਜਿਹੜਾ ਮੁਹਿੰਮ ਸ਼ੁਰੂ ਕੀਤੀ ਹੈ, ਬਹੁਤ ਜ਼ਿਆਦਾ ਹੁੰਗਾਰਾ ਮਿਲਦਾ, ਪਰ ਕਈ ਲੋਕ ਇੱਦਾਂ ਦੇ ਵਿਰੋਧੀ ਉਹ ਇਹੀ ਗੱਲਾਂ ਕਹੀ ਲਾਈਨ ਲਾ ਕੇ ਵਿਕਦਾ। ਤੁਸੀਂ ਵੀ ਦੇਖ ਲਓ, ਕਿਤੇ ਲਾਈਨ ਲਾ ਕੇ ਵਿਕਦਾ ਤਾਂ ਕਿਸੇ ਮੀਡੀਆ 'ਚ ਪਾ ਦਿਓ, ਤੁਹਾਡੇ ਕੈਮਰੇ ਰਾਹੀਂ ਕਿਸੇ ਚੈਨਲ 'ਤੇ ਚੱਲਣਾ ਚਾਹੀਦਾ ਵੀ ਲਾਈਨਾਂ ਕਿੱਥੇ ਲੱਗਦੀ। ਲਾਈਨਾਂ ਤਾਂ ਉੱਥੇ ਜਦ ਕੋਈ ਫ੍ਰੀ ਚੀਜ਼ ਮਿਲਦੀ ਹੋਵੇ ਉੱਥੇ ਲੱਗਦੀਆਂ ਵੀ ਕੋਈ ਲੈਣ ਨਹੀਂ। ਵਿਰੋਧੀਆਂ ਦਾ ਪ੍ਰਚਾਰ ਆ ਉਹ ਮਾੜਾ, ਕਿਉਂਕਿ ਜੇ ਕੋਈ ਚੰਗਾ ਕੰਮ ਕਰ ਰਿਹਾ, ਅੱਜ ਪੰਜਾਬ ਦੀ ਜਵਾਨੀ ਨੂੰ ਬਚਾਉਣ ਤੇ ਲੱਗੇ ਆ, ਮੈਂ ਇਹੀ ਬੇਨਤੀ ਕਰਦਾ ਸਾਨੂੰ ਸਾਥ ਦੇਣਾ ਚਾਹੀਦਾ। ਹਾਂ, ਕਈ ਪਿੰਡਾਂ ਦੇ ਸਰਪੰਚ, ਤਿੰਨ ਚਾਰ ਪੰਚਾਇਤਾਂ ਜਿਹੜੀਆਂ ਕਿ ਵੈਸੇ ਤਾਂ ਸਾਰਾ ਹਲਕਾ ਜਿਹੜਾ ਆਮ ਆਦਮੀ ਪਾਰਟੀ ਦੀ ਪੰਚਾਇਤ ਹੀ ਹੈ, ਸਾਰੇ ਗ੍ਰਾਮ ਪੰਚਾਇਤਾਂ, ਕਈ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਵੱਖਰੇ ਧੜੇ ਦੀਆਂ ਜਿਹੜੇ ਜਿੱਤੇ ਹੋਏ ਸਰਪੰਚ, ਉਹਨਾਂ ਨੇ ਵੀ ਆ ਕੇ ਸਾਡਾ ਸਾਥ ਦਿੱਤਾ। ਸਾਰਾ ਨਗਰ ਇਕੱਠਾ ਹੋਇਆ, ਬੜੀ ਖੁਸ਼ੀ ਮਿਲੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜਾ, ਕਿਉਂਕਿ ਜਿਹੜਾ ਚਿੱਟਾ ਇਹਨੇ ਇਹ ਨਹੀਂ ਪੁੱਛਣਾ ਵੀ ਆਮ ਆਦਮੀ ਪਾਰਟੀ ਦਾ ਪਰਿਵਾਰ ਆ, ਇਹ ਉਹ ਦੈਂਤ ਆ, ਪਤਾ ਨਹੀਂ ਕਿਹੜੇ ਦਰਵਾਜ਼ੋਂ ਕਿਹੜੀ ਮੋਰੀਓਂ ਕਿਸ ਦੇ ਘਰੇ ਵੜ ਜਾਏ। ਉਹਨਾਂ ਪਿੰਡਾਂ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਬਾਕੀ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੂੰ, ਪਿੰਡਾਂ ਦੀਆਂ ਉਸ ਸਤਿਕਾਰਯੋਗ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਜਿਹੜੀ ਦੂਸਰੀ ਪਾਰਟੀ ਨਾਲ ਜੁੜੇ ਹੋਏ ਆ, ਉਹਨੂੰ ਇਹ ਬੇਨਤੀ ਕਰਦਾ ਵੀ ਇਹ ਇਕੱਠੇ ਹੋ ਕੇ ਆਪਾਂ ਇਹ ਜਿੱਤਣਾ ਮੋਰਚਾ ਯੁੱਧ ਨਸ਼ਾ ਵਿਰੁੱਧ। ਇਹਦੀ ਮੈਂ ਉਦਾਹਰਨ ਦੇ ਦਿੰਦਾ, ਜਦੋਂ ਦਿੱਲੀ ਆਪਣਾ ਜੋ ਸਾਡੇ ਕਾਲੇ ਕਾਨੂੰਨ ਸਾਡੇ ਪੰਜਾਬ ਤੇ ਥੋਪੇ ਜਾ ਰਹੇ ਸੀਗੇ, ਉਦੋਂ ਕਿਸਾਨ ਯੂਨੀਅਨ ਸਤਿਕਾਰਯੋਗ ਉੱਥੇ ਗਈਆਂ, ਧਰਨਾ ਲਾਇਆ। ਉਦੋਂ ਬਾਅਦ ਸਾਰਾ ਪੰਜਾਬ ਇਕੱਠਾ ਹੋ ਕੇ ਇੱਕ ਮੁੱਠ ਹੋ ਕੇ ਏਕਤਾ ਦੇ ਨਾਲ ਦਿੱਲੀ ਗਿਆ, ਹਰ ਪਾਰਟੀ ਦਾ ਬੰਦਾ ਗਿਆ, ਪੰਜਾਬ ਸਿੰਘ ਬਣ ਕੇ ਗਿਆ, ਸਾਡੀਆਂ ਮਾਤਾਵਾਂ ਭੈਣਾਂ ਪੰਜਾਬ ਕੌਰ ਬਣ ਕੇ ਗਈਆਂ। ਉੱਥੇ ਜਾ ਕੇ ਉਹਨਾਂ ਨੇ ਹਰ ਪਾਰਟੀ ਦਾ, ਹਰ ਧਰਮ ਦਾ, ਹਰ ਜਾਤ ਦਾ, ਜ਼ਮੀਨਾਂ ਬੇਜ਼ਮੀਨਾਂ, ਮਜ਼ਦੂਰ, ਕਿਰਤੀ, ਕਿਸਾਨ, ਦੁਕਾਨਦਾਰ ਸਾਰੇ ਉੱਥੇ ਜਾ ਕੇ ਧਰਨਾ ਦਿੱਤਾ ਤੇ ਉੱਥੋਂ ਜਿੱਤ ਕੇ ਆਏ। ਇਹ ਉਦੋਂ ਵੱਡਾ ਜਿਹੜਾ ਇਹ ਪੰਜਾਬ ਲਈ ਖਤਰਨਾਕ ਹੈ ਜਿਹੜਾ ਚਿੱਟਾ, ਆਪਾਂ ਇਕੱਠੇ ਹੋ ਕੇ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਆਪਾਂ ਇਹਦੇ ਮੁਹਿੰਮ 'ਚ ਸ਼ਾਮਲ ਹੋਈਏ। ਕ੍ਰੈਡਿਟ ਦੀ ਗੱਲ ਨਹੀਂ, ਕ੍ਰੈਡਿਟ ਬੇਸ਼ੱਕ ਜਿਹੜਾ ਜੇ ਪੰਜਾਬ ਦੇ ਗੱਭਰੂ ਹੀ ਵਿਚਾਲੇ, ਕ੍ਰੈਡਿਟ ਤਾਂ ਸਾਰਿਆਂ ਨੂੰ ਜਾਊਗਾ ਜਿਹੜਾ ਇਹਨੂੰ ਸਾਥ ਦੇਊਗਾ। ਬਹੁਤ ਬਹੁਤ ਧੰਨਵਾਦ। ਬਾਕੀ ਤੁਸੀਂ ਆਏ ਹੋ, ਕਰੋ ਸਵਾਲ।
ਸਿੱਧੂ ਸਾਹਿਬ, ਤੁਹਾਡੇ ਹਲਕੇ ਦੇ ਕਿੰਨੇ ਪਿੰਡ ਨੇ ਜੀ?
ਆਪਣੀ ਤਰਵੰਜਾ ਪੰਚਾਇਤਾਂ ਜੀ।
ਚੁਰੰਜਾ।
ਹੂੰ
ਤੇ ਉਹਨਾਂ ਦੇ ਵਿੱਚੋਂ ਵੀਹ ਦੇ ਜਿਹੜਾ ਉਹ ਕੀਤਾ
ਹਾਂ, ਵੀਹ ਸਾਡੇ ਆਪਣੇ, ਉੱਨੀ ਸਾਡੇ ਸਰਪੰਚ ਸਾਹਿਬਾਨ ਆਏ ਹੋਏ ਆ, ਅੱਜ ਇੱਥੇ ਹਾਜ਼ਰ ਨੇ।
ਤੇ ਬਾਕੀ ਬਾਕੀ ਦਿਆਂ ਦੇ ਵਿੱਚ ਕਿਹੋ ਜਿਹੀ ਸਮੱਸਿਆ ਜਿਹੜੀ ਹੈ ਇਸ ਚਿੱਟੇ ਨੂੰ ਲੈ ਕੇ?
ਨਹੀਂ, ਬਹੁਤ ਘੱਟ ਆ, ਜਿਵੇਂ ਕਿਤੇ ਤਿੰਨ ਚਾਰ ਕਹਿ ਗਏ ਆ ਤੇ ਉਹ ਇਹ ਵੀ ਕਹਿਣ ਲੱਗੇ ਵੀ ਭਾਈ ਮੈਂ ਕੱਲ ਕਈ ਪਿੰਡਾਂ 'ਚ ਗਿਆ, ਉਹ ਕਹਿੰਦੇ ਉਹ ਲਾਗੇ ਆਪਣੇ ਤਾਂ ਠੀਕ ਹੋ ਗਿਆ, ਫਲਾਣੇ ਪਿੰਡ ਜਿਵੇਂ ਹੋਰ ਜ਼ਿਲ੍ਹੇ ਦਾ ਨਾਂ ਲਿਆ ਵੀ ਉੱਥੇ ਠੀਕ ਕਰਾ ਦਿਓ, ਵੀ ਤਿੰਨ ਚਾਰ ਆ ਕਿਤੇ ਪੰਜ ਚਾਰ ਆ, ਉਹ ਕਰ ਲਾਂਗੇ ਠੀਕ, ਅਸੀਂ ਲੱਗੇ ਹੋਏ ਆ।
ਹੂੰ।
ਕਿਉਂਕਿ ਜਦੋਂ ਹੰਗਾਰਾ ਮਿਲ ਜੇ ਬੱਚੇ ਸਾਨੂੰ, ਹੁਣ ਕੋਰ ਸਿੰਘ ਵਾਲੇ ਸਾਡੇ ਕੋਲੇ ਆਪ ਚੱਲ ਕੇ ਆਏ, ਤਿੰਨ ਚਾਰ ਮੁੰਡੇ ਆ ਉੱਥੇ, ਮਾਪੇ ਵੀ ਆਏ ਚੱਲ ਕੇ, ਆਪ ਵੀ ਆਏ ਵੀ ਭਾਈ ਸਾਨੂੰ ਐਡਮਿਟ ਕਰਾਓ, ਸਾਡਾ ਖਹਿੜਾ ਛੁਡਾਓ।
MLA ਸਾਹਿਬ, ਅਹ ਜਿਵੇਂ ਆਪਣੇ ਹੁਣ ਪੀਣ ਵਾਲੇ ਦੱਸਿਆ ਤੁਸੀਂ ਵੀ ਦੋ ਤਿੰਨ ਰਹਿ ਗਏ ਜਿਵੇਂ ਪਿੰਡਾਂ 'ਚ, ਉਸ ਤਰ੍ਹਾਂ ਕੁਝ ਵੇਚਣ ਵਾਲੇ ਵੀ ਹੋਣਗੇ, ਉਹਨਾਂ ਖਿਲਾਫ ਕੋਈ ਕੀ ਕਾਰਵਾਈ ਕੋਈ?
ਹੂੰ ਦੇਖੋ, ਵੇਚਣ ਵਾਲੇ ਸੀ ਨਾ ਜਿਹੜੇ ਵੱਡੇ ਮਗਰਮੱਛ ਸੀਗੇ, ਵੱਡੀਆਂ ਮੱਛੀਆਂ ਸਮਗਲਰ ਜਿਹੜੇ ਪੰਜ ਉਹ ਤਸਕਰ ਜੇਲ੍ਹ 'ਚ ਸੁੱਟਤੇ ਆ, ਉਹ ਮੇਰਾ ਖਿਆਲ ਹੈ ਵੀ ਛੇਤੀ ਕਿਤੇ ਜ਼ਮਾਨਤ ਨਹੀਂ ਹੁੰਦੀ, ਤੇ ਜ਼ਮਾਨਤ ਤਾਂ ਪਿੰਡ ਵਾਲੇ ਨੇ ਕਹੀ ਦਿੱਤੀ ਵੀ ਕਰਮ ਵੀ ਕਰਾਉਣੀ ਹੀ ਨਹੀਂ।
ਹਾਂਜੀ ਹਾਂਜੀ
ਜਿਵੇਂ ਹੁਣ ਆਪਣੇ ਸਬ ਡਿਵੀਜ਼ਨ ਰਾਮਪੁਰਾ ਫੂਲ ਜਿਹੜੇ ਮੇਰੇ ਹਲਕੇ ਦੇ ਤਿੰਨ ਥਾਣੇ ਪੈਂਦੇ ਆ, ਇੱਕ ਚੌਂਕੀ ਆ, ਉਹਦੇ 'ਚ ਮੁਕੱਦਮੇ ਦਰਜ ਨੇ ਨੜਿਨਵੇਂ ਤੇ ਜਿਹੜੇ ਦੋਸ਼ੀ ਗ੍ਰਿਫਤਾਰ ਇੱਕ ਸੌ ਇਕਹੱਤਰ ਕੀਤੇ ਆ, ਤੇ ਜਿਨ੍ਹਾਂ ਵਿੱਚ ਕੋਲੋਂ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਇੱਕ ਕਿਲੋ ਤਿੰਨ ਸੌ ਉਣੰਜਾ ਗ੍ਰਾਮ, ਉਣਹੱਤਰ ਮਿਲੀ ਮਿਲੀਗ੍ਰਾਮ ਤੇ ਗੋਲੀਆਂ ਤੇਰਾਂ ਹਜ਼ਾਰ ਤੇਤੀ, ਭੁੱਕੀ ਇੱਕ ਸੌ ਪੰਦਰਾਂ ਪੁਆਇੰਟ ਉਨੱਤੀ ਕਿਲੋਗ੍ਰਾਮ, ਕੈਪਸੂਲ ਪੈਂਤੀ ਸੌ ਸੱਤਰ, ਗਾਂਜਾ ਡੇਢ ਕਿਲੋ, ਸਮੈਕ ਛੇ ਗ੍ਰਾਮ ਤੇ ਪੋਸਤ ਪੰਜ ਕਿਲੋ।
ਹਾਂਜੀ।
ਇਹ ਅਸੀਂ ਫੜ ਕੇ ਜਿਹੜੇ ਅੰਦਰ ਦੇ ਚੁੱਕੇ ਆ। ਬਾਕੀ ਜਿਹੜੇ ਰਹਿੰਦੇ ਜਿ-
ਸਿੱਧੂ ਸਾਹਿਬ, ਜਿਹੜੇ ਨਸ਼ਾ ਛੱਡ ਗਏ ਨੇ ਜਾਂ ਜਿਹੜੇ ਮਤਲਬ ਹਸਪਤਾਲਾਂ ਦੇ ਵਿੱਚ ਨੇ, ਉਹ ਜਦੋਂ ਬਾਹਰ ਨਿਕਲਣਗੇ ਤਾਂ ਉਹਨਾਂ ਲਈ ਕੋਈ ਰੋਜ਼ਗਾਰ ਦਾ ਪ੍ਰਬੰਧ ਸਰਕਾਰ ਵੱਲੋਂ ਜਾਂ ਤੁਹਾਡੇ ਵੱਲੋਂ ਕੀਤਾ ਜਾਊਗਾ ਕਿ ਤਾਂ ਕਿ ਉਹ ਅੱਗੇ ਆ ਕੇ ਫਿਰ ਦੁਬਾਰਾ ਨਾ ਲੱਗ ਜਾਣ?
ਹੂੰ ਹੂੰ ਦੇਖੋ, ਗੱਲ ਇਹ ਹੈ ਜੀ, ਰੋਜ਼ਗਾਰ ਜਿੱਦਾਂ ਦਾ ਉਹ ਪਰਿਵਾਰ ਦਾ ਉਹਦਾ ਦੇਖੋ ਜਿਹੜੀ ਇਨਕਮ ਹੁੰਦੀ ਹੈ ਨਾ, ਕਈ ਚੰਗੇ ਘਰਾਂ ਦੇ ਮੁੰਡੇ ਵੀ ਇਸ ਗਲਤ ਰਸਤੇ 'ਚ ਪੈ ਗਏ ਸੀ, ਉਹ ਚੰਗਾ ਵੀ ਕੰਮ ਕਰ ਸਕਦੇ ਆ। ਅਸੀਂ ਜਿੱਦਾਂ ਕਿ ਜਿਵੇਂ ਦੋ ਤਿੰਨ ਅਸੀਂ ਕਰ ਚੁੱਕੇ ਹਾਂ, ਜਿਵੇਂ ਆੜ੍ਹਤ ਲਾ ਸਬਜ਼ੀ ਮੰਡੀ ਦੀ ਆੜ੍ਹਤ ਦਾ ਲਾਇਸੈਂਸ ਦੇਣਾ, ਸਾਡੀ ਨਾਲ ਦੇ ਟੀਮ ਦੇ ਸਾਡੇ ਉੱਥੇ ਆੜ੍ਹਤ ਦਾ ਕੰਮ ਕਰਦੇ, ਅਸੀਂ ਸਿਖਾ ਦਾਂਗੇ ਕੰਮ ਕਰਨਾ, ਮਹੀਨਾ ਖੰਡ ਮਹੀਨਾ ਦੋ ਮਹੀਨੇ ਕੰਮ ਕਰਨ, ਅਸੀਂ ਵਿਸ਼ਵਾਸ ਦਿਵਾਉਂਦੇ, ਜਗ੍ਹਾ ਵੀ ਦੇ ਦਾਂਗੇ ਫ੍ਰੀ 'ਚ ਮੰਡੀ 'ਚ, ਠੀਕ ਹੈ। ਜਿਵੇਂ ਵੇਰਕਾ ਦੇ ਨਿਕਲ ਰਿਹਾ ਬੂਥ ਲੋਟਰੀ ਸਿਸਟਮ, ਉਹ ਵੀ ਧਿਆਨ 'ਚ ਆ ਵੀ ਜ਼ਰੂਰੀ ਆਪਾਂ ਜੋਬ ਕਰਨੀ ਦੇਣੀ ਹੈ, ਜੋਬ ਕਿਉਂ ਸਰਕਾਰਾਂ ਨੇ ਦੇਣੀ ਆ, ਉਹਦੀ ਜੋਬ ਲਈ ਕੁਆਲੀਫਿਕੇਸ਼ਨ ਚਾਹੀਦੀ ਆ, ਟੈਸਟ ਲਈ ਮੈਟ 'ਚ ਆਉਣਾ ਚਾਹੀਦਾ, ਫੇਰ ਮਿਲਦੀ ਆ। ਇੱਦਾਂ ਦੇ ਕਾਰੋਬਾਰ ਅਸੀਂ ਨਿੱਕੇ ਨਿੱਕੇ ਕਾਰੋਬਾਰ ਨੂੰ ਦੇ ਸਕਦੇ ਹਾਂ ਉਹਨਾਂ ਦੇ ਮਨ ਮੁਤਾਬਕ। ਜੇ ਅਸੀਂ ਆਖਾਂਗੇ ਭਾਈ ਤੂੰ ਆੜ੍ਹਤ ਦੀ ਲੈ ਲਾ ਸਬਜ਼ੀ ਮੰਡੀ 'ਚ ਬੈਠ ਜਾਇਆ ਕਰ, ਉਹ ਕਹੂ ਮੈਂ ਚਾਰ ਵਜੇ ਉੱਠਿਆ ਨਹੀਂ ਜਾਂਦਾ, ਮਿਹਨਤ ਤਾਂ ਕਰਨੀ ਪੈਂਦੀ ਹੈ ਨਾ। ਹਾਂ, ਅਸੀਂ ਹੁਣ ਜਿਵੇਂ ਕਬੱਡੀ ਖੇਡਣ ਲੱਗ ਗਏ ਮੁੰਡੇ, ਖੁਸ਼ੀ ਮਿਲੀ, ਉਹ ਕਹਿੰਦੇ ਕਬੱਡੀ ਖੇਡਣੀ ਹੈ, ਤੇ ਅੱਜ ਮੈਂ ਸੱਦਿਆ ਹੋਇਆ ਸੀ, ਮੈਂ ਘਿਓ ਲੈ ਕੇ ਉਹਨੂੰ ਘਿਓ ਦੇਊਂਗਾ ਜੀ।
ਜਿਹੜੇ ਪਿੰਡ ਨੇ ਜੀ, ਜਿਹੜੇ ਹੁਣ ਪੰਚਾਇਤਾਂ ਉੱਤੇ ਨੂੰ ਆਈਆਂ ਨੇ, ਇਹ ਚਿੱਟਾ ਮੁਕਤ ਨੇ ਕਿ ਨਸ਼ਾ ਮੁਕਤ ਨੇ? ਨਸ਼ੇ ਦੇ ਵਿੱਚ ਤਾਂ ਅਫੀਮ ਭੁੱਕੀ ਵੀ ਆ ਜਾਂਦੀ ਹੈ,
ਨਹੀਂ, ਦੇਖੋ, ਚਿੱਟਾ ਮੁਕਤ ਨੇ ਤੇ ਇਹ ਕਈ ਆ ਸਾਡੇ ਆਹ ਕੁੜੀ ਸ਼ਗਨ ਬੈਠੀ ਆ, ਆਪਣੇ ਸਰਪੰਚ ਆ, ਇਹ ਉਹ ਪਿੰਡ ਆ ਇੱਥੇ ਬੀੜੀ ਬੱਤੀ ਵੀ ਨਹੀਂ ਪੀਂਦਾ ਕੋਈ, ਹੈਗੇ ਪਿੰਡ ਇਹ, ਠੀਕ ਹੈ ਨਾ। ਚਿੱਟਾ ਮੁਕਤ ਤਾਂ ਹੈਗੇ ਆ, ਬਾਕੀ ਹੋਰ ਐਰ ਗੈਰ ਨਸ਼ੇ ਬਹੁਤ ਘੱਟ ਹੋਣਗੇ। ਜੇ ਵੱਧ ਤੋਂ ਵੱਧ ਕੋਈ ਜੇ ਫੀਮ ਖਾਂਦਾ ਮੈਨੂੰ ਤਾਂ ਲੱਗਦਾ ਨਹੀਂ ਮਿਲਦੀ ਨਹੀਂ, ਖਾਊ ਕਿੱਥੋਂ।
ਕਿਉਂਕਿ ਬਠਿੰਡਾ ਜ਼ਿਲ੍ਹੇ 'ਚ ਕੁਝ ਪਿੰਡ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਨੇ ਅਹ, ਸ਼ਰਾਬ ਦੇ ਠੇਕੇ ਵੀ ਨਹੀਂ ਆਪਦੇ ਪਿੰਡ ਦੇ ਨੇੜੇ ਖੁੱਲ੍ਹਣ ਦਿੱਤੇ, ਪਿੰਡ ਦੇ ਵਿੱਚ ਤਾਂ ਕੀ ਪਿੰਡ ਦੇ ਨੇੜੇ ਤੇੜੇ ਵੀ ਨਹੀਂ ਖੁੱਲ੍ਹਣ ਦਿੱਤੇ।
ਤੇ ਖਾਸ ਕਰਕੇ ਕੁੜੀ ਦਾ ਹੀ ਜਿਹਦਾ ਤੁਸੀਂ ਜ਼ਿਕਰ ਕੀਤਾ ਹੋਇਆ, ਇਹਨੇ ਆਪਦੇ ਪਿੰਡਾਂ ਦੇ ਵਿੱਚ ਕਾ ਬਹੁਤ ਵੱਡਾ ਸੁਧਾਰ ਲਿਆਂਦਾ ਹੋਇਆ, ਬਹੁਤ ਪਿੰਡ ਮਤਲਬ ਜਿਹੜਾ ਸ਼ਹਿਰਾਂ ਵਰਗਾ ਬਣਾ ਲਿਆ।
ਨਹੀਂ, ਸਾਡੇ ਤਾਂ ਵਧੀਆ ਜੀ। ਹੂੰ
ਤਾਂ ਕੋਈ ਇਹੋ ਜਿਹੇ ਮਤਲਬ ਬਾਕੀ ਦੇ ਪਿੰਡ ਵੀ ਉੱਦਾਂ ਦੇ ਹੋਣਗੇ ਤਿਆਰ?
ਮੈਂ ਕਹਿੰਦਾ ਜੀ ਹੁਣ ਛੱਪੜਾਂ ਦਾ ਘਰ ਚੱਲੀ ਜਾਂਦਾ ਕੰਮ, ਇੱਥੇ ਸਾਡੇ ਕੇਸਰ ਸਿੰਘ ਵਾਲੇ ਦੇ ਆਏ ਨੇ, ਮੈਂ ਉੱਥੇ ਕੰਮ ਚੱਲਦਾ ਸੀ, ਮੈਂ ਪਰਸੋਂ ਕੇਸਰ ਸਿੰਘ ਵਾਲੇ ਗਿਆ, ਸਾਰੇ ਪਿੰਡ ਨੇ ਧੰਨਵਾਦ ਕੀਤਾ, ਕਹਿੰਦੇ ਵੀ ਪਿਛਲੇ ਵੀਹ ਪੱਚੀ ਸਾਲ ਦਾ ਨਰਕ ਕੱਢਤਾ, ਸਾਡੇ ਪਿੰਡਾਂ 'ਚ ਘਰਾਂ 'ਚ ਪਾਣੀ ਵੜ ਜਾਂਦੇ। ਕੱਲ੍ਹ ਦਸ ਕਰੋੜ ਰੁਪਏ ਲਾਗਤ ਨਾਲ ਭਾਈ ਰੂਪੇ ਮੂਰਤ ਕਰਕੇ ਛੱਪੜਾਂ ਦਾ ਛੱਪੜ ਤਕਰੀਬਨ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਓਵਰਫਲੋ ਹੁੰਦੇ ਸੀ, ਘਰਾਂ 'ਚ ਪਾਣੀ ਵੜਦਾ ਸੀ ਬਾਰਿਸ਼ਾਂ ਵਾਲੇ ਦਿਨ, ਕੋਈ ਨਹੀਂ ਰਹਿਣ ਦੇਣਾ। ਹੋਰ ਵਿਕਾਸ ਦੇਖੋ ਇੰਨਾ ਚੱਲੀ ਜਾਂਦਾ, ਜਿੰਨੇ ਨਗਰ ਪੰਚਾਇਤਾਂ ਗਈਆਂ ਉੱਥੇ ਵਾਟਰ ਬਾਕਸ ਵੰਡ ਰਹੇ ਨੇ, ਸੀਵਰੇਜ ਪੈ ਰਿਹਾ, ਭਾਈ ਰੂਪਾ, ਕੋਠਾ ਗੁਰੂ ਭਗਤਾ, ਮਲੂਕਾ, ਮਹਾਰਾਜ ਕੰਮ ਚੱਲੀ ਜਾਂਦਾ। ਇਹ ਜਿਹੜੇ ਪਿੰਡ ਨੇ ਇੱਥੇ ਰਾਮਪੁਰੇ 'ਚ ਆਹ ਸੂਆ ਬਣ ਗਿਆ, ਪੁਲ ਬਣਾ ਤੇ ਇੱਕ ਲੱਕੜ ਦੇ ਪੁਲ ਸੀ, ਕਿੰਨਾ ਡਰ ਲੱਗਦਾ ਅੱਜ ਡਿੱਗੀ ਗੱਡੀ, ਕੱਲ੍ਹ ਡਿੱਗੀ, ਤਿੰਨ ਤਿੰਨ ਗੱਡੀਆਂ ਇਕੱਠੀਆਂ ਲੰਘਦੀਆਂ। ਆਹ ਫੂਲ ਵਾਲੀ ਰੋਡ ਦਾ ਵੀਹ ਸਾਲ ਤੋਂ ਕੀ ਹਾਲ ਸੀਗਾ, ਉੱਥੇ ਜਾਲੀ ਲਾ ਰਹੇ ਆ, ਸੈਰ ਗਾਹ ਬਣਾ ਰਹੇ ਆ ਸੂਏ ਤੇ। ਸਾਰੀਆਂ ਤਕਰੀਬਨ ਸ਼ਹਿਰ ਦੀਆਂ ਸੜਕਾਂ ਪੱਕੀਆਂ ਕਰਾਂਗੇ, ਇੱਕ ਵੀ ਨਹੀਂ ਰਹਿਣ ਦਿੰਦੇ। ਬਹੁਤ ਪੈਸਾ ਆ ਰਿਹਾ ਸਕੂਲਾਂ ਦਾ ਕੰਮ ਹੈ ਜੀ, ਚਾਲੀ ਕਰੋੜ ਰੁਪਈਆ ਇਕੱਲੇ ਵਿਧਾਨ ਸਭਾ ਹਲਕਾ ਰਾਮਪੁਰਾ ਦੇ ਵਿੱਚ ਲੱਗਿਆ ਸਕੂਲਾਂ 'ਚ। ਡਿੱਗੀ ਸਕੂਲ ਰਾਮਪੁਰੇ ਇੱਦਾਂ ਦਾ ਸਕੂਲ ਆ ਜਿੱਥੇ ਕਿ ਚੌਵੀ ਕਲਾਸਰੂਮ ਤੇ ਬਾਈ ਦੇ ਵਿੱਚ ਪੈਨਲ ਲੱਗੇ ਹੋਏ ਆ, ਐਲ ਸੀ ਡੀ, ਲਾਇਬ੍ਰੇਰੀਆਂ ਬਣ ਰਹੀਆਂ। ਘੰਡਾ ਬੰਨਾ ਸੌਰੀ ਭੋਡੀਪੁਰੇ ਲਾਇਬ੍ਰੇਰੀ ਪਝੱਤਰ ਲੱਖ ਰੁਪਈਏ ਲਾ ਕੇ ਢਬਾਲੀ ਲਾਇਬ੍ਰੇਰੀ ਚਾਲੂ ਹੋਈ ਆ, ਛੇ ਏਸੀ ਲੱਗੇ, ਵੱਡਾ ਹਾਲ ਆ, ਸੀਰੀਏ ਵਾਲੇ ਬਹੁਤ ਵੱਡੀ ਲਾਇਬ੍ਰੇਰੀ ਆ, ਇੱਥੇ ਬਣ ਰਹੀ ਹੈ ਡਿੱਗੀ ਸਕੂਲ ਦੇ ਵਿੱਚ। ਵੀ ਕੰਮ ਸਿੱਖਿਆ ਤੇ ਬਹੁਤ ਚੱਲ ਰਿਹਾ। ਤੇ ਆਹ ਗਲੀਆਂ ਨਾਲੀਆਂ ਸੜਕਾਂ ਤਾਂ ਮੇਰੇ ਖਿਆਲ ਰਹਿ ਨਹੀਂ ਦੇਣਾ। ਪੈਂਤੀ ਸੜਕਾਂ ਜਿਹੜੀ ਉੱਨੀ ਹਜ਼ਾਰ ਕਿਲੋਮੀਟਰ ਪੰਜਾਬ ਗੌਰਮੈਂਟ ਨੇ, ਮਾਨ ਸਰਕਾਰ ਨੇ ਪਾਸ ਕੀਤੀ ਹੈ, ਉਹਦੇ ਚ ਪੈਂਤੀ ਸੜਕਾਂ ਮੈਨੂੰ ਦਿੱਤੀਆਂ ਉਹਨਾਂ ਨੇ ਰਿਪੇਅਰ ਕਰਨ ਵਾਸਤੇ।
ਸਰ, ਜਿਹੜੇ ਵੀਹ ਪਿੰਡ ਨਸ਼ਾ ਮੁਕਤ ਹੋਏ ਹੈ, ਉਹਨਾਂ 'ਚ ਕੋਈ ਵਿਸ਼ੇਸ਼ ਉਹਨਾਂ ਨੂੰ ਕੋਈ ਸਹੂਲਤ ਜਾਂ ਕੋਈ ਇਸ ਤਰ੍ਹਾਂ ਦਾ ਕੁਛ
ਹੂੰ
ਖੇਡਾਂ ਨਾਲ ਜੋੜਨ ਲਈ ਟੂਰਨਾਮੈਂਟ?
ਅੱਗੇ?
ਹਾਂਜੀ, ਤੀਹ ਖੇਡ ਨਰਸਰੀਆਂ ਅਸੀਂ ਲੈ ਕੇ ਆਏ ਆ ਜੀ, ਜਿਨ੍ਹਾਂ ਦਾ ਕੰਮ ਸ਼ੁਰੂ ਕਰਨ ਲੱਗੇ ਆ। ਤੀਹ ਖੇਡ ਨਰਸਰੀਆਂ ਜਿਹੜੀਆਂ, ਉਹ ਪੁੱਛਿਆ ਗਿਆ ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨਾਂ ਤੋਂ, ਗੱਭਰੂਆਂ ਤੋਂ, ਖਿਡਾਰੀਆਂ ਤੋਂ ਵੀ ਤੁਸੀਂ ਕਿਹੜੀ ਖੇਡ ਨੂੰ ਤਰਜੀਹ ਦਿੰਦੇ ਆ। ਉਹ ਕਈ ਥਾਂ ਕਹਿੰਦੇ ਅਸੀਂ ਕਬੱਡੀ ਖੇਡਦੇ, ਕਈ ਤਾਂ ਫੁੱਟਬਾਲ, ਕ੍ਰਿਕਟ, ਜਿਹੜੇ ਤਰੀਕੇ ਨਾਲ ਉਹ ਕਹਿ ਰਹੇ ਉਸ ਤਰੀਕੇ ਦੇ ਅਸੀਂ ਗਰਾਊਂਡ ਬਣਾਉਣ ਲੱਗੇ ਉਹਨਾਂ ਦੇ। ਤੀਹ ਤੀਹ ਖੇਡ ਨਰਸਰੀਆਂ ਸਾਡੀਆਂ ਆ ਗਈਆਂ, ਮਨਜ਼ੂਰ ਹੋ ਗਈਆਂ। ਇੱਕ ਹੋਰ ਸਰਕਾਰ ਦਾ ਬਹੁਤ ਵੱਡਾ ਉਪਰਾਲਾ, ਬਾਨਵੇਂ ਇਕਾਨਵੇਂ ਦੇ ਵਿੱਚ ਇੱਕ ਯੂਥ ਭਲਾਈ ਕਲੱਬ ਹੁੰਦੇ ਸੀ ਜੋ ਗੌਰਮੈਂਟ ਪੰਜਾਬ ਗੌਰਮੈਂਟ ਨਾਲ ਰਿਲੇਟਡ ਸੀਗੇ। ਉਹ ਹੌਲੀ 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 ਠੰਡੇ ਬਸਤੇ 'ਚ ਪੈ ਗਏ, ਕਾਗਜ਼ਾਂ ਚੱਲੀ ਜਾਂਦੇ ਸੀ। ਹੁਣ ਆਮ ਆਦਮੀ ਪਾਰਟੀ ਸਰਕਾਰ ਨੇ ਫੇਰ ਉਹ ਜਿਹੜੇ ਉਹ ਕਰ ਲਏ ਖੜੇ, ਉਹਦੇ ਵਿੱਚ ਹੁਣ ਪੰਦਰਾਂ ਅਸੀਂ ਮੈਂਬਰ ਹਲਕੇ 'ਚ ਲਏ ਆ, ਉਹਨੂੰ ਚਾਰ ਚਾਰ ਪਿੰਡ ਦਿੱਤੇ ਆ ਕਲੱਬਾਂ ਵਾਸਤੇ। ਅੱਗੇ ਇੱਕ ਪ੍ਰਧਾਨ ਚੁਣ ਕੇ ਯੂਥ ਭਲਾਈ ਕਲੱਬ ਦਾ ਸਰਕਾਰ ਨਾਲ ਪੰਜਾਬ ਗੌਰਮੈਂਟ ਨਾਲ ਰਿਲੇਟਡ ਹੋਊਗਾ, ਇੱਕੀ ਮੈਂਬਰ, ਉਹਦੇ ਰਾਹੀਂ ਸਰਕਾਰ ਜਿਹੜਾ ਪੈਸਾ ਦੋ ਹਜ਼ਾਰ ਕਰੋੜ ਰੁਪਈਆ ਉਹਨਾਂ ਦੇ ਕਲੱਬਾਂ ਨੂੰ ਖੇਡਾਂ ਦਾ ਸਮਾਨ ਜਾਂ ਕੋਈ ਗਰਾਊਂਡ ਆ ਜਾਂ ਕੋਈ ਜਿੰਮ ਆ ਉਹਨਾਂ ਰਾਹੀਂ ਦੇ ਰਹੇ ਆ। ਉਹ ਬਸ ਦੋ ਮਹੀਨੇ ਸ਼ੁਰੂ ਕਰ ਦਾਂਗੇ।
ਕੋਈ ਸਰ ਇਸ ਤੋਂ ਬਾਅਦ ਕੋਈ ਹੋਰ ਇਸ ਨਸ਼ਿਆਂ ਵਾਸਤੇ ਕੋਈ ਹੋਰ ਕੋਈ ਸਕੀਮ ਜੋ ਆਪਾਂ ਇਹਨੂੰ ਕੰਟੀਨਿਊ ਕਰਨਾ, ਨਾਲ ਕੁਝ ਹੋਰ ਵੀ ਤੁਸੀਂ?
ਨਹੀਂ, ਸਕੀਮਾਂ ਤਾਂ ਨਸ਼ੇ ਦੇ ਕਹਿੰਦੇ, ਸਕੀਮ ਤਾਂ ਨਸ਼ੇ ਦੀ ਸਕੀਮ ਦੇ ਚਿੱਟਾ ਬੰਦ ਕਰਾ ਦਾਂਗੇ ਬਸ, ਅਸੀਂ ਕਰਾਂਗੇ ਸਾਰਾ ਕੰਮ।
ਕਿੰਨੇ ਕੁ ਨੌਜਵਾਨਾਂ ਨੇ ਸਰ ਪਿਛਲੇ ਦਿਨਾਂ 'ਚ ਨਸ਼ਾ ਛੱਡਿਆ ਜਾਂ ਜਿਨ੍ਹਾਂ ਨੂੰ ਆਪਾਂ ਐਡਮਿਟ ਕਰਾਇਆ ਹੈ ਇੱਕ ਅੰਕੜੇ?
ਨਹੀਂ, ਪਤਾ ਕੀ ਹੈ ਜੀ, ਕਈ ਤਾਂ ਛੱਡ ਗਏ ਆਪ। ਹੁਣ ਕਈ ਮੇਰੇ ਇਹੋ ਜਿਹੇ ਪਿੰਡ ਨੇ ਜਿੱਥੇ ਆ ਬੜੇ ਨਹੀਂ ਨੇ ਚਿੱਟਾ, ਆਪਾਂ ਕਹਿੰਦੇ ਚਿੱਟੇ ਆ ਗਿਆ ਪੰਜਾਬ ਨੂੰ ਖਾ ਲਿਆ, ਉਹ ਪਿੰਡ ਨੇ ਜਿੱਥੇ ਜਿਹੜੇ ਉੱਥੇ ਚਿੱਟਾ ਪਹਿਲੇ ਦਿਨੋਂ ਨਹੀਂ ਆਇਆ। ਜਿਵੇਂ
ਇੱਕ ਲਾਸਟ ਕੁਐਸਚਨ ਕਰਦੇ ਹਾਂ ਜੀ ਬਸ, ਐਸਐਚਓ ਸਾਹਿਬ ਵੀ ਕੋਲੇ ਬੈਠੇ ਆ। ਅ, ਪੁਲਿਸ ਵਿਭਾਗ ਜਿਵੇਂ ਲਾਅ ਐਂਡ ਆਰਡਰ ਦੀ ਸਥਿਤੀ ਦੇ ਲਈ ਵੀ ਆਪਣੇ ਕੋਲੇ ਜਿਹੜੇ ਥਾਣੇ ਆਪਣੇ ਅੰਡਰ ਦੋ ਤਿੰਨ ਆਉਂਦੇ ਆ ਆਪਣੇ ਹਲਕੇ 'ਚ, ਉਹਨਾਂ 'ਚ ਸਟਾਫ ਦੀ ਕੀ ਸਥਿਤੀ ਹੈ?
ਹੂੰ ਸਟਾਫ ਬਹੁਤ ਆ ਜੀ। ਬਾਕੀ ਜਿਹੜੇ ਪ੍ਰੋਬਲਮ ਧਰਨਾ ਵਗੈਰਾ ਚੱਲਦੀ ਰਹਿੰਦੀ ਆ, ਉੱਥੇ ਜਾਣਾ ਪੈਂਦਾ। ਅੱਜ ਇਕੱਲੇ ਐਸ ਐਚ ਓ ਸਾਹਿਬ ਆਏ ਨੇ, ਦੋਨੋਂ ਐਸ ਐਚ ਓ, ਤੀਜਾ ਸਦਰ ਦਾ ਐਸ ਐਚ ਓ, ਸਾਡੇ ਡਿਪਟੀ ਸਾਹਿਬ, ਡੀ ਐਸ ਪੀ ਸਾਹਿਬ ਉੱਥੇ ਫੇਰ ਧਰਨੇ ਤੇ ਗਏ ਵੇ ਆ, ਹਾਂ ਚੌਕ ਗਏ ਵੇ ਆ।
ਹਾਂਜੀ ਹਾਂਜੀ
ਉਹ ਪ੍ਰੋਬਲਮ ਜਿਹੜੀ ਪੰਜਾਬ 'ਚ ਹੁੰਦੀ ਰਹਿੰਦੀ, ਉਹਦੇ ਕਰਕੇ ਨਹੀਂ ਬਹੁਤ ਪੂਰੇ ਅੱਜ ਟਾਈਮ ਥਾਣੇ ਭਰੇ ਪਏ ਜੀ। ਥਾਣੇ ਮੁਲਾਜ਼ਮ ਨੇ ਸਕੂਲਾਂ ਦੇ ਵਿੱਚ ਜਿੱਥੇ ਇੱਕ ਟੀਚਰ ਸੱਤਰਾਂ ਨੂੰ ਪੜ੍ਹਾਉਂਦਾ ਸੀ, ਅੱਜ ਤੇਈ ਤੀਹ ਅਧਿਆਪਕ ਨੇ ਉੱਥੇ। ਇੱਕ ਹੋਰ ਦੱਸਦਾ ਤੁਹਾਨੂੰ ਗੱਲ, ਹਾਇਰ ਸੈਕੰਡਰੀ ਸਕੂਲਾਂ ਦੇ ਵਿੱਚ ਦੋ ਗਾਰਡ ਦਿੱਤੇ ਆ ਜੀ, ਉਹ ਵੀ ਸਾਬਕਾ ਫੌਜੀ, ਆਪਾਂ ਉਹਨਾਂ ਨੂੰ ਜੌਬ ਦਿੱਤੀ ਹੈ ਗੌਰਮੈਂਟ ਨੇ, ਦੋ ਗਾਰਡ ਤੇ ਇੱਕ ਮੈਨੇਜਰ ਦਿੱਤਾ। ਪਹਿਲਾਂ ਕੀ ਕਰਦੇ ਸੀ ਅਧਿਆਪਕਾਂ ਨੂੰ, ਜਿਵੇਂ ਕੋਈ ਬੱਲਬ ਖਰਾਬ ਹੋ ਗਿਆ, ਪੱਖਾ ਖਰਾਬ ਹੋ ਗਿਆ, ਹੋਰ ਕੋਈ ਪਲੰਬਿੰਗ ਦਾ ਕੰਮ ਆ, ਉਹ ਅਧਿਆਪਕਾਂ ਨੂੰ ਕਰਨਾ ਪਿਆ। ਅੱਜ ਉਹ ਮੈਨੇਜਮੈਂਟ ਵਾਸਤੇ ਮੈਨੇਜਰ ਲਾਤੇ ਆ। ਚਾਰ ਚਾਰ ਦੀਵਾਰੀਆਂ ਨਹੀਂ ਸੀ ਉੱਥੇ ਵੀ ਅਧਿਆਪਕ ਡਾਂਗਾ ਚੱਕੀ ਫਿਰਦੇ ਕਿਤੇ ਝੋਟਾ ਨਾ ਜੇ, ਪਸ਼ੂ ਨਾ ਜੇ, ਗਾਂ ਨਾ ਜੇ। ਬਹੁਤ ਸੋਹਣਾ ਸਰਕਾਰ ਕੰਮ ਕਰਨ ਲੱਗੀ ਆ। ਮੈਂ ਤਾਂ ਹੁਣ ਪਿੰਡ ਗਿਣਾਉਣ ਲੱਗਿਆ ਤੁਹਾਨੂੰ, ਫਿਰ ਐਸ ਐਚ ਓ ਸਾਹਿਬ ਕਰਨਗੇ ਗੱਲ। ਆਹ ਪਿੰਡ ਆ ਜੀ ਜਿਹੜੇ ਸਾਡੇ ਵੀਹ ਗ੍ਰਾਮ ਪੰਚਾਇਤਾਂ, ਮੱਲੂਆਣਾ ਜੀ ਸਾਡੇ ਮੇਰੇ ਪੀਏ ਦਾ ਪਿੰਡ ਸੁੱਖੀ ਦਾ ਸੋਨੀ ਸਰਪੰਚ, ਹਿੰਮਤਪੁਰਾ ਕੋਠੇ ਮਾਰ ਸਕਦੇ ਨਿਗਾਹ ਪਰ ਸਰਪੰਚ ਦਾ ਕੈਮਰਾ ਬਾਅਦ ਚ ਮਾਰ
ਮਾਰਦੇ ਹਾਂ ਦੁਬਾਰਾ।
ਪਿੰਡਾਂ ਨਾਮ ਸੇ ਕੰਟੀਨਿਊ ਬੋਲ ਦੋ।
ਟੱਲ ਵਾਲੀ, ਪਿਪਲੀ, ਗੁਰੂਸਰ ਮਹਾਰਾਜ, ਕੋਠੇ ਰਥੜੀਆਂ, ਮਹਿਰਾਜ ਖੁਰਦ, ਕਾਲੇ ਬਾਗ, ਭਾਈ ਰੂਪਾ ਖੁਰਦ, ਕੋਠੇ ਸੁਖਾਨੰਦ, ਨਿੌਰ, ਨਵਾਂ ਕੇਸਰ ਵਾਲਾ, ਬੁਰਜ ਥਰੋੜ, ਕੋਠਾ ਗੁਰੂ ਖੁਰਦ, ਗੁਰਦਿੱਤ ਸਿੰਘ ਵਾਲਾ, ਗੌਂਸਪੁਰਾ, ਗੁਰੂਸਰ ਜਲਾਲ, ਭਾਈਆਣਾ, ਕੋਠੇ ਸੰਧੂ ਖੁਰਦ, ਕੌਲੋਕੇ।
ਬਸ ਬਸ।
ਹਾਂ ਵੀਹ ਪਿੰਡ ਹੋ ਗਏ ਜੀ। ਵੀਹ ਪਿੰਡਾਂ ਦੇ ਵਿੱਚ ਜਿਹੜੇ ਇੱਕ ਇੱਕ ਪੰਚਾਇਤ ਆਪਣਾ ਇੱਕ ਆ ਗਏ ਭੋਲਾ ਜੀ, ਸਰਪੰਚ ਸਾਹਿਬ ਭੋਲਾ ਆ ਗਏ ਸੁਖਾਨੰਦ, ਇੱਕ ਸਰਪੰਚ ਸਾਹਿਬ ਬਾਕੀ ਆ ਗਏ ਸਾਰੇ, ਸੋਨੀ ਸਾਰੇ ਆ ਗਏ ਆ।
ਹਾਂਜੀ ਹਾਂਜੀ, ਆਈ ਜਾਂਦੇ ਨੇ।
ਇੱਕ ਇੱਕ ਨਹੀਂ ਆਈ ਜੀ ਪੰਚਾਇਤ ਇਕੱਲੇ ਨਿੌਰ ਦੀ, ਬਾਕੀ ਸਾਰੇ ਹਾਜ਼ਰ ਨੇ, ਉਹਨੇ ਡਿੱਕਾ ਗਿਆ।
ਨੇ ਉਹਦੇ ਕੋਈ ਟਿੱਕਾ ਦਿੱਤਾ ਉਹਨਾਂ ਨੂੰ ਉੱਨੀ ਪੰਚਾਇਤਾਂ ਤੇ
ਹਾਂਜੀ,
ਵਧਾਈ ਦੇ ਪਾਤਰ ਨੇ ਜੀ ਸਾਰੇ ਪਿੰਡ ਦੇ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਇੱਕ ਪਿਛਲੇ ਦਿਨੀ ਜਦੋਂ ਮੁੱਖ ਮੰਤਰੀ ਸਾਹਿਬ ਆਏ ਸੀਗੇ ਤਾਂ ਪਿੰਡ ਦੇ ਇੱਕ ਤੁਹਾਡੇ ਖਾਸ ਕਰਕੇ ਆ ਮਹਾਰਾਜ ਪਿੰਡ ਦੇ ਨੌਜਵਾਨ ਨੇ ਜਿਹੜੀ ਹੈ
ਇਹਨੂੰ ਹਾਈ।
ਹੂੰ
ਸ਼ਿਕਾਇਤ ਕੀਤੀ ਸੀਗੀ ਕਿ ਸਾਡੇ ਪਿੰਡਾਂ ਦੇ ਵਿੱਚ ਕੁਝ ਲੋਕ ਜਿਹੜੇ ਨੇ ਪੈਸੇ ਇਕੱਠੇ ਕਰ ਰਹੇ ਨੇ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਪਰ ਏਕੜ ਦੇ ਹਿਸਾਬ ਨਾਲ, ਤੇ ਸਾਡੀ ਪਿੰਡ ਪਿੰਡ ਦੀ ਜਿਹੜੀ ਜ਼ਮੀਨ ਹੈ ਉਹ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਆਈ ਸੀ, ਉਹਦੇ ਵਿੱਚ ਪੰਜ ਬੰਦਿਆਂ ਦੇ ਖਿਲਾਫ ਜਿਹੜਾ ਮਾਮਲਾ ਵੀ ਦਰਜ ਹੋਇਆ, ਤਿੰਨ ਫੜ ਲਏ, ਲੇਕਿਨ ਪਿੰਡ ਵਾਲੇ ਦੋ ਪਾਸੇ ਹੋ ਗਏ, ਇੱਕ ਉਸ ਬੰਦੇ ਦੇ ਨਾਲ ਹੋ ਗਏ, ਇੱਕ ਜਿਹੜੇ ਫੜੇ ਹੋਏ ਸੀ ਉਹਨਾਂ ਦੇ ਨਾਲ ਹੋ ਗਏ।
ਹੂੰ ਹੂੰ ਜੀ ਹੂੰ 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 ਹੂੰ
ਉਹ ਕਹਿੰਦੇ ਨੇ ਕਿ ਵੀ ਉਹਨਾਂ ਬੰਦਿਆਂ ਦੇ ਖਿਲਾਫ ਕਿਉਂ ਨਹੀਂ ਮਾਮਲਾ ਦਰਜ, ਉਹਨਾਂ ਬੰਦਿਆਂ ਨੂੰ ਫੜਿਆ ਜਾਵੇ ਜਿਹੜੇ ਬੰਦਿਆਂ ਨੇ ਪੈਸੇ ਇਕੱਠੇ ਕੀਤੇ ਨੇ।
ਜੀ।
ਤੇ ਇਹਦੀ ਇਨਕੁਆਇਰੀ ਭਾਵੇਂ ਤੁਸੀਂ ਕਿਸੇ ਵੀ ਏਜੰਸੀ ਤੋਂ ਕਰਾਓ, ਭਾਵੇਂ ਵਿਜੀਲੈਂਸ ਤੋਂ ਕਰਾਓ, ਕਿਸੇ ਹੋਰ ਏਜੰਸੀ ਤੋਂ ਕਰਾਉਣੀ ਚਾਹੁੰਦੇ ਆ, ਲੇਕਿਨ ਪਿੰਡ ਵਾਲਿਆਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ?
ਹੂੰ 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 ਨਹੀਂ, ਗੱਲ ਮੈਂ ਦੇਖੋ ਜੀ, ਮੈਨੂੰ ਬਾਹਲੇ ਕੋਈ ਕੇਸ ਦਾ ਪਤਾ ਨਹੀਂ ਸੀਗਾ, ਪੁਰਾਣਾ ਕੇਸ ਸੀਗਾ ਇਹ।
ਇਹ 'ਚ ਕੀ ਹੋਇਆ, ਸਾਡੇ ਕੋਲੇ ਵੀ ਇਹ ਸੁਣਨ ਨੂੰ ਆਇਆ ਸੀ, ਸ਼ਿਕਾਇਤਾਂ ਵੀ ਆਈਆਂ ਕਿ ਪੰਜਾਹ ਸੱਠ ਲੱਖ ਜੋ ਵੀ ਕਿੱਲੇ ਦਾ ਸਰਕਾਰਾਂ ਨੇ ਦਿੱਤਾ ਸੀ, ਸੈਂਟਰ ਸਰਕਾਰ ਨੇ, ਉਹਨਾਂ ਨੇ ਲਾਲਚ ਬਸ ਪਾ ਕੇ ਕਿਸਾਨਾਂ ਨੂੰ ਵੀ ਤੁਹਾਨੂੰ ਤੀਹ ਤੀਹ ਲੱਖ ਰੁਪਏ ਵੱਧ ਦਵਾ ਦਾਂਗੇ, ਵੀਹ ਵੀਹ ਹਜ਼ਾਰ ਤੀਹ ਤੀਹ ਹਜ਼ਾਰ ਰੁਪਈਆ ਉਹ ਜਿਹੜਾ ਕਿਸਾਨਾਂ ਨੇ ਦੇਤਾ। ਦਿੱਤਾ ਕਿਹਨੂੰ? ਉਹ ਪੱਤੀਆਂ ਦੇ ਅਲੱਗ-ਅਲੱਗ ਉਹਨਾਂ ਨੇ ਕਮੇਟੀਆਂ ਬਣਾ ਲਈਆਂ। ਹੁਣ ਜੇ ਕਿਸਾਨ ਜਿਹਨੂੰ ਪੈਸੇ ਦੇ ਕੇ ਆਊਗਾ ਉਹ ਉਹਦਾ ਨਾਂ ਲੈ ਰਿਹਾ ਵੀ ਮੈਂ ਤਾਂ ਇਹਨੂੰ ਦਿੱਤੇ ਸੀ, ਅੱਗੇ ਉਹ ਪੈਸੇ ਕਿਹਨੂੰ ਦਿੱਤੇ ਉਹਦਾ ਉਹ ਦੱਸੂਗਾ ਨਾ। ਹੁਣ ਜੇ ਕਿਸਾਨ ਨੇ ਨਾਂ ਲੈਤਾ ਵੀ ਮੈਂ ਤਾਂ ਫਲਾਨੇ ਬੰਦੇ ਨੂੰ ਇੰਨੇ ਪੈਸੇ ਦਿੱਤੇ ਇਕੱਠੇ ਕਰਕੇ ਪੰਜ ਕਿਸਾਨਾਂ ਨੇ ਦਸਾਂ ਨੇ, ਉਹਨੇ ਕਹਿੰਦਾ ਉਹ ਗਾਹਾਂ ਅੱਗੇ ਜਵਾਬ ਦੇ ਭਾਈ ਮੈਂ ਤਾਂ ਉਹਨੂੰ ਦਿੱਤਾ, ਕਸੂਰਵਾਰ ਤਾਂ ਹੋ ਸਕਦਾ ਬੰਦਾ। ਉਸ ਤਰ੍ਹਾਂ ਹੋਇਆ ਕਿਉਂਕਿ ਅੱਗੇ ਉਹ ਕਹਿ ਦੇਣ ਵੀ ਮੈਂ ਤਾਂ ਅਸੀਂ ਫਲਾਣੇ ਨੂੰ ਦਿੱਤੇ, ਜਿਹੜੇ ਜਿਹੜੇ ਬੰਦੇ ਨੂੰ ਕਹਿ ਰਿਹਾ ਸਾਰਾ ਪਿੰਡ, ਉਹ ਬੰਦੇ ਤੇ ਵੀ ਪਰਚਾ ਹੋਇਆ, ਉਹ ਰੇਡ ਵੱਜੀ ਆ, ਉਹ ਘਰੇ ਹੈ ਨਹੀਂ, ਪਾਸੇ ਸਾਰਾ ਛੱਡ ਕੇ ਘਰ ਜਿੰਦਾ ਲਾ ਕੇ ਭੱਜ ਗਿਆ।
ਹੂੰ
ਅੱਛਾ, ਇਹ 'ਚ ਮਸਲੇ 'ਚ ਵੀ ਰੌਲਾ ਪੈ ਗਿਆ ਸੀਗਾ ਕਿ ਇਸ ਮਸਲੇ 'ਚ ਰੌਲਾ ਪੈ ਗਿਆ ਸੀ ਕਿ ਜੱਜ ਸਾਹਿਬ ਨੇ ਰਿਲੀਜ਼ ਆਰਡਰ ਦੇ ਦਿੱਤੇ ਸੀਗੇ, ਰਿਲੀਜ਼ ਆਰਡਰ ਤੋਂ ਬਾਅਦ ਫਿਰ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ।
ਹੈਂ ਜੀ? ਨਹੀਂ, ਉਹ ਮੈਨੂੰ ਨਹੀਂ ਪਤਾ ਕਿਉਂਕਿ ਐਵੇਂ ਕਹੀ ਅਸੀਂ ਤਾਂ ਰਾਤ ਨੂੰ ਨੌ ਵਜੇ ਵੜਦੇ ਆ, ਪ੍ਰੋਗਰਾਮ ਸੀ ਪਿੰਡਾਂ 'ਚ, ਠੀਕ ਹੈ ਨਾ। ਅਤੇ ਉਹ ਕਿਉਂਕਿ ਸਿੱਧਾ ਮਾਮਲਾ ਪੁਲਿਸ ਦਾ ਅਤੇ ਕੀ ਉਹਨਾਂ ਲੋਕਾਂ ਦਾ ਹੋ ਗਿਆ ਸੀਗਾ। ਸੀ ਐਮ ਸਾਹਿਬ ਨੇ ਜਦੋਂ ਉੱਥੋਂ ਆਪਣਾ ਸਟੇਜ ਤੋਂ ਅਨਾਉਂਸ ਕਰਤਾ ਅਤੇ ਉਹ ਜਿਹੜਾ ਪ੍ਰੋਗਰਾਮ ਸਿੱਧਾ ਹੋ ਗਿਆ ਨਾ। ਹਾਂਜੀ,
ਪਰ ਉਹਦੇ 'ਚ ਇੱਕ ਚੀਜ਼ ਕਹੀ ਗਈ ਕਿ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਉਂ ਇੰਨਾ ਟਾਈਮ ਲੱਗਿਆ?
ਨਾ ਨਾ ਇਹ 'ਚ ਪਤਾ ਕੀ ਹੈ ਜੀ, ਉਹ ਜਿਹੜੇ ਲੜਕਾ ਬੋਲਿਆ ਸੀ ਨਾ, ਉਹਨੇ ਦੋ ਤਿੰਨ ਵਾਰੀ ਜਾ ਕੇ ਉੱਥੇ ਦਰਖਾਸਤ ਦਿੱਤੀਆਂ ਅਤੇ ਉਹ ਇੱਕ ਦੋ ਸ਼ਾਇਦ ਪਾਵਰਫੁੱਲ ਬੰਦੇ ਕਹਾਉਂਦੇ ਸੀ ਆਪਣੇ ਆਪ ਨੂੰ ਬਹੁਤ ਨੇੜਤਾ, ਕੋਈ ਹੋ ਸਕਦਾ ਵੀ ਉਹ ਪਾਵਰਫੁੱਲ ਬੰਦੇ ਆਪਦੇ ਡਿੱਕਾ ਲਾ ਦੇਣ।
ਹੂੰ ਕੀ ਹੁਣ ਇਹ ਇਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਇਹਨਾਂ ਦੀ ਵਿਜੀਲੈਂਸ ਜਾਂਚ ਵਾਸਤੇ ਤੁਸੀਂ ਖੁਦ ਜਿਹੜਾ ਕਹੋਗੇ ਸੀਐਮ ਸਾਹਿਬ ਨੂੰ?
ਆ ਦੁਖੀ ਹੋਏ ਬੋਲਿਆ ਸੀ ਐਮ ਸਾਹਿਬ ਕੋਲ ਤਾਂ। ਮੈਂ ਤਾਂ ਕਹਿੰਦਾ ਵਿਜੀਲੈਂਸ ਜਾਂਚ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ।
ਹੂੰ
ਜਿਹੜੇ ਕਿਸਾਨਾਂ ਨੇ ਪੈਸੇ ਦਿੱਤੇ ਆ ਉਹ ਤਾਂ ਉਹ ਵੀ ਮੰਨੀ ਜਾਂਦੇ ਨੇ ਵੀ ਅਸੀਂ ਪੈਸੇ ਲੈ ਕੇ ਦਿੱਤੇ ਹੈਗਾ।
ਹੂੰ ਕਿੰਨਾ ਕੁ ਪੈਸਾ ਜਿਹੜਾ ਲਿਆ ਇਹਨਾਂ ਨੇ?
ਜਦੋਂ ਸੌ ਡੇਢ ਸੌ ਕਿਸਾਨ ਹੋਣ, ਕਿੰਨਾ ਹੋਊ ਆ ਜੂਗਾ ਜੀ, ਕਿਉਂਕਿ ਹੋਰ ਪਿੰਡਾਂ 'ਚ ਵੀ ਹੈ, ਇਕੱਲੇ ਮੇਰੇ ਹਲਕੇ 'ਚ ਨਹੀਂ, ਭੈਣੀ ਹੋਰ ਬੱਜੋਆਣੇ ਦੇ ਵੀ ਅੱਜ ਆਏ ਬੈਠੇ ਸੀਗੇ ਜੀ,
ਹਾਂਜੀ ਹਾਂਜੀ, ਆ ਜੂ ਡਿਟੇਲ ਇੱਕ ਦੇ
ਹੂੰ
ਸਿਧਾਣੇ ਦੇ ਵੀ ਆਏ ਬੈਠੇ ਸੀ, ਉਹ ਤਾਂ ਲਹਿਰੇ ਦੇ ਆਏ ਬੈਠੇ ਸੀ। ਜਿੱਥੋਂ ਤੱਕ ਸੜਕ ਜਾਂਦੀ ਪਤਾ ਨਹੀਂ ਕੀ ਕੁਛ ਨਿਕਲੂਗਾ ਜੀ।
ਇਹਦਾ ਦਿਆਲਪੁਰੇ ਦੇ ਵੀ ਹੈਗੇ ਕਈ ਕੇਸ, ਦਿਆਲਪੁਰੇ ਪਿੰਡ ਦੇ ਵੀ ਹੈ।
ਦੇਖੋ ਇਹਦਾ ਇਹਦਾ ਹੁਣ ਖੁੱਲ ਗਿਆ ਨਾ, ਅਗਲਾ ਵੀਹ ਹਜ਼ਾਰ ਦੇ ਚੁੱਪ ਛੱਡੋ, ਪਰ ਇੱਕ ਆਪਣੇ ਪੰਜਾਬੀ 'ਚ ਛੱਡੋ ਪਰਾਂ ਮੈਂ ਕੀ ਲੈਣਾ, ਵੀਹ ਹਜ਼ਾਰ ਤੋਂ ਕੋਈ ਗਿਣਦਾ ਵੀ ਮੈਂ ਕੀ ਲੈਣਾ, ਜਾਂ ਕੋਰਟ ਜਾ ਕੇ ਵੀਹ ਦਾ ਕੀ ਬਣੂਗਾ, ਐ ਚੁੱਪ ਕਰੇ ਬੈਠੇ ਪਹਿਲਾਂ।
ਹੂੰ।
ਆਪਣਾ ਮੇਨ ਵੀਹ ਪਿੰਡਾਂ ਵਾਲਾ ਜੀ।
ਹਾਂਜੀ ਹਾਂਜੀ, ਬਾਕੀ ਐਸ ਐਚ ਓ ਸਾਹਿਬ ਬੈਠੇ ਨੇ ਜੀ
ਐਸਐਸਪੀ ਸਾਹਿਬ ਦੀ।
ਇਹਨਾਂ ਨਾਲ।
ਤੇ।